ਖਾਲਸੇ ਦੇ ਸਾਜਨਾ ਦਿਵਸ Vaisakhi ਵਾਲੇ ਦਿਨ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਸ਼ਰਧਾਲੂਆਂ ਦਾ ਇੱਕ ਜੱਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭੇਜਿਆ ਜਾ ਰਿਹਾ ਹੈ। ਹੁਣ ਇਹ ਜੱਥਾ ਤੇਰਾਂ ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਤੋਂ ਰਵਾਨਾ ਹੋਏਗਾ। ਗੱਲ ਕਰਨੇ ਆ ਯਾਤਰਾ ਵਿਭਾਗ ਦੇ ਇੰਚਾਰਜ ਸਾਹਿਬ ਨਾਲ, ਪ੍ਰਵਿੰਦਰ ਸਿੰਘ ਜੀ। ਇਹ ਦੱਸਿਓ ਕਿ ਪੰਦਰਾਂ ਸੌ ਪੱਚੀ ਪਾਸਪੋਰਟ ਭੇਜੇ ਸੀ, ਪੰਜ ਸੌ ਛਿਆਨਵੇਂ ਯਾਤਰੂਆਂ ਨੂੰ ਅ, ਵੀਜ਼ਾ ਨਹੀਂ ਮਿਲਿਆ, ਇਹ ਕੀ ਕਾਰਨ ਸਮਝਦੇ ਹੋ?
ਇਹ ਜੀ ਅਸੀਂ ਪੰਦਰਾਂ ਸੌ ਪੱਚੀ ਪਾਸਪੋਰਟ ਭੇਜੇ ਸੀ, ਜਿਨ੍ਹਾਂ 'ਚੋਂ ਉਹਨਾਂ ਨੇ ਨੌ ਸੌ ਉਨੱਤੀ ਦੇ ਦਿੱਤੇ ਅਤੇ ਪੰਜ ਸੌ ਛੱਤੀ ਘੱਟ ਤੇ। ਇਹ ਜਿਹੜੀ ਆ ਭਾਰਤ ਸਰਕਾਰ, ਪੰਜਾਬ ਸਰਕਾਰ ਅਤੇ delhi ਐਮਬੈਸੀ ਜਿਹੜੀ ਪਾਕਿਸਤਾਨ ਦੀ ਬੈਠੀ ਆ, ਉਹ ਵੀਜ਼ੇ ਕੱਟਦੀ ਆ। ਉਹਨਾਂ ਨੇ ਵੀਜ਼ੇ ਕੱਟਤੇ ਪੰਜ ਸੌ ਛਿਆਨਵੇਂ। ਉਹਨਾਂ ਨੂੰ ਅਸੀਂ ਕਹੀਦਾ ਵੀ ਸਾਨੂੰ ਵੀਜ਼ੇ, ਸਾਡੇ ਯਾਤਰੂ ਬਹੁਤ ਨਿਰਾਸ਼ ਹੁੰਦੇ ਆ ਅਤੇ ਸਾਨੂੰ ਵੀਜ਼ੇ ਦਿਓ। ਉਹ ਆਂਹਦੇ ਸਾਡੀ ਮਜਬੂਰੀ ਆ ਵੀ ਅਸੀਂ ਜਿੰਨੇ ਕੁ ਯਾਤਰੂ ਨੂੰ ਉਹਨੂੰ ਭੇਜ ਸਕਦੇ ਉਨੇ ਕੁ ਭੇਜਦੇ ਸੀ।
ਰਵਿੰਦਰ ਜੀ, ਪਰ ਅ, ਤਿੰਨ ਹਜ਼ਾਰ ਤੱਕਨ ਯਾਤਰੂ ਭੇਜਣ ਦੀ ਆਗਿਆ ਹੁੰਦੀ ਹੈ ਕਿ ਤੁਸੀਂ ਹਰ ਜੱਥਾ ਜਿਹੜਾ ਜਾਂਦਾ ਤਿੰਨ ਹਜ਼ਾਰ ਦੀ ਉਹਦੀ ਲਿਮਿਟ ਹੁੰਦੀ ਹੈ। ਫਿਰ ਉਹ ਹੈ ਤੇ ਪੰਦਰਾਂ ਸੌ ਕੁਝ, ਅ, ਪੰਦਰਾਂ ਸੌ ਪੱਚੀ ਤੁਸੀਂ ਅ, ਵੀਜ਼ੇ ਅ, ਪਾਸਪੋਰਟ ਭੇਜੇ ਸੀਗੇ, ਫਿਰ ਉਹਨਾਂ ਤੋਂ ਪੰਜ ਸੌ ਛਿਆਨਵੇਂ ਨੂੰ ਜਿਹੜਾ ਕਿ ਵੀਜ਼ਾ ਨਹੀਂ ਮਿਲਿਆ। ਕੋਈ ਕਾਰਨ ਉਹਨਾਂ ਵੱਲੋਂ, ਅੰਬੈਸੀ ਵੱਲੋਂ ਦੱਸਿਆ ਗਿਆ ਹੋਵੇ? ਕਿਆ ਇਹਦੇ ਲਈ ਭਾਰਤ ਦੀ ਅ, ਭਾਰਤ ਦੇ ਵਾਲੇ ਪਾਸਿਓਂ ਕੋਈ ਦਿੱਕਤ ਹੁੰਦੀ ਹੈ ਜਾਂ ਪਾਕਿਸਤਾਨ ਹੁੰਦਾ ਹੈ ਇਹਦਾ?
ਉਹ ਆਂਹਦੇ ਵੀ ਦੋਵੇਂ ਪਾਸਿਓਂ ਦਿੱਕਤ ਹੁੰਦੀ ਹੈ, ਭਾਰਤ ਵਾਲੇ ਵੀ ਕੋਈ ਕਰ ਦਿੰਦੇ ਆ, ਕੋਈ delhi ਉੱਧਰੋਂ ਜਿਹੜੀ ਹਾਈ ਕਮਾਂਡ delhi ਵੱਲੋਂ ਉਹਨਾਂ ਨੂੰ ਉਹਨਾਂ ਨੂੰ ਆਦੇਸ਼ ਆਉਂਦਾ, ਉਹ ਹੀ ਉਹ ਉਹਨਾਂ ਦੇ ਕਹਿਣ 'ਤੇ ਜੋ ਹੁੰਦਾ ਸਾਰਾ ਕਰਦੇ ਸਾਰੇ। ਹਾਂਜੀ।
ਸੋ ਹੁਣ ਪੰਜ ਸੌ ਛਿਆਨਵੇਂ ਜਿਹੜੇ ਸ਼ਰਧਾਲੂ ਹੈ, ਉਹਨਾਂ ਦੇ ਮਨ ਤਾਂ ਮਾਯੂਸ ਹੈਗੇ ਨੇ, ਕਿਉਂਕਿ ਹਰ ਮਾਈ ਭਾਈ ਜਿਹੜਾ ਆਪਣੀ ਅਰਦਾਸ ਦੇ ਵਿੱਚ ਬੇਨਤੀ ਕਰਦਾ ਹੈ ਕਿ ਉਹਨੂੰ ਇਹ ਮੌਕਾ ਮਿਲੇ, ਉਹ ਨਹੀਂ ਜਾ ਪਾਏਗਾ। ਹੁਣ ਨੌ ਸੌ ਉਨੱਤੀ ਸ਼ਰਧਾਲੂ ਉੱਥੇ ਜਾ ਰਹੇ ਨੇ। ਇਹ ਜੱਥਾ ਕਿਸ ਵੇਲੇ ਕੱਲ ਜਾਏਗਾ ਤੇ ਵਾਪਸ ਕਦੋਂ ਆਏਗਾ?
ਇਹ ਸਵੇਰੇ ਤੇਰਾਂ ਅੱਠ ਤੇਰਾਂ ਚਾਰ ਨੂੰ ਸਵੇਰੇ ਅੱਠ ਵਜੇ ਦਫ਼ਤਰ ਦਫ਼ਤਰ ਸ਼੍ਰੋਮਣੀ ਕਮੇਟੀ ਤੋਂ ਜਥਾ ਰਵਾਨਾ ਹੋਏਗਾ। ਸਰਦਾਰ ਕੁਲਵੰਤ ਸਿੰਘ ਜੀ ਮ- ਮੰਨਣ ਮੈਂਬਰ ਸ਼੍ਰੋਮਣੀ ਕਮੇਟੀ ਦੀ ਅਗਵਾਈ ਅਗਵਾਈ ਹੇਠ ਡਿਪਟੀ ਪਾਰਟੀ ਲੀਡਰ ਵਤਾ- ਅਮਰਜੀਤ ਸਿੰਘ ਭਲਾਈਪੁਰ ਮੈਂਬਰ ਸ਼੍ਰੋਮਣੀ ਅੰਤਰ ਕਮੇਟੀ ਜਾ ਰਹੇ ਨੇ, ਰਵਿੰਦਰ ਸਿੰਘ ਜੀ ਖਾਲਸਾ ਮੈਂਬਰ ਸ਼੍ਰੋਮਣੀ ਕਮੇਟੀ ਜਾ ਰਹੇ ਨੇ ਅਤੇ ਇੱਕ ਮਿੱਠੂ ਸਿੰਘ ਕਾਹਨੇ ਕੇ ਮੈਂਬਰ ਸ਼੍ਰੋਮਣੀ ਕਮੇਟੀ ਜਾ ਰਹੇ ਨੇ। ਅਤੇ ਸਵੇਰੇ ਅੱਠ ਵਜੇ ਰਵਾਨਾ ਹੋ ਕੇ ਅਤੇ ਕੱਲ੍ਹ ਸ਼ਾਮੀ ਪੰਜਾ ਸਾਹਿਬ ਲਈ ਪਹੁੰ- ਪਹੁੰਚੇਗਾ।
ਰਵਿੰਦਰ ਜੀ, ਇਹਦੇ 'ਚ ਇੱਕ ਹੋਰ ਗੱਲ ਹੈ ਕਿ ਇਹ ਫਸਟ ਟਾਈਮ ਹੈ ਕਿ ਪਹਿਲੀ ਵਾਰ ਮਸ- ਲੱਗ ਰਿਹਾ ਹੈ ਕਿ ਜਦੋਂ ਪਾਕਿਸਤਾਨ ਵਾਲੀ ਸਾਈਡ ਤੇ ਜੱਥਾ ਪਹੁੰਚ ਜਾਏਗਾ ਵਾਹਗਾ ਬਾਰਡਰ ਤੇ, ਪ- ਪਾਕਿਸਤਾਨ ਵਾਲੀ ਸਾਈਡ ਤੇ ਵਾਹਗਾ ਬਾਰਡਰ ਤੇ, ਉਹ ਤੋਂ ਅੱਗੇ ਜਿਹੜੀ ਸਾਰੀ ਜਰਨੀ ਹੈਗੀ ਹੈ ਬਾਈ ਟ੍ਰੇਨ ਹੋਏਗੀ, ਕਿਉਂਕਿ ਪਹਿਲੇ ਤਾਂ ਬਾਈ ਬੱਸਾਂ ਤੇ ਜਾਂਦਾ ਸੀਗਾ, ਹੁਣ ਇਹ ਸਾਰਾ ਦਾ ਸਾਰਾ ਜਿਹੜਾ ਯਾਤਰਾ ਹੈਗੀ ਹੈ ਬੱਸਾਂ ਟ੍ਰੇਨ ਰਾਹੀਂ ਹੋਏਗੀ, ਇਹ ਪਾਕਿਸਤਾਨ ਵੱਲੋਂ ਕਿਹਾ ਗਿਆ ਹੈ। ਇਹਦਾ ਥੋੜਾ ਦੱਸੋ।
ਇਹ ਜਿਹੜੇ ਪਾਕਿਸਤਾਨ ਦੇ ਪ੍ਰਧਾਨ ਬਣੇ ਆ ਨਵੇਂ ਰਮੇਸ਼ ਅਰੋੜਾ, ਉਹਨਾਂ ਵੱਲੋਂ ਅਖਬਾਰ 'ਚ ਖਬਰ ਲੱਗੀ ਆ ਵੀ ਅਸੀਂ ਐ ਟ੍ਰੇਨ 'ਚ ਸਾਰੇ ਯਾਤਰੀਆਂ ਨੂੰ ਯਾਤਰਾ ਕਰਾਵਾਂਗੇ। ਇਹ ਉਹਨਾਂ ਦੀ ਸਾਰੀ ਕਾ- ਉਹਨਾਂ ਦੀ ਜ਼ਿੰਮੇਵਾਰੀ ਸਾਰੀ ਬਣਦੀ ਹੈ ਜੀ।
ਤੇ ਇਹ ਜਿਹੜਾ ਮੇਨ ਫੰਕਸ਼ਨ ਹੈ Vaisakhi ਦਾ ਹੁੰਦਾ, ਇਹ ਕਿੱਥੇ ਮਨਾਇਆ, ਕਿੱਥੇ ਹੁੰਦਾ ਹੈ?
ਇਹ ਗੁਰਦੁਆਰਾ ਸ੍ਰੀ ਪੰਜਾ ਸਾਹਿਬ ਖਾਲਸਾ ਸਾਜਨਾ ਦਿਵਸ Vaisakhi ਮਨਾਇਆ ਜਾਂਦਾ ਹੈ।
ਪੰਜਾ ਸਾਹਿਬ ਗੁਰਦੁਆਰਾ।
ਪੰਜਾ ਸਾਹਿਬ ਗੁਰਦੁਆਰਾ।
ਤੇ ਬਾਕੀ ਹੋਰ ਕਿੱਥੇ ਕਿੱਥੇ ਜਾਏਗਾ?
ਮੁੜ ਕੇ ਪੰਦਰਾਂ ਚਾਰ ਨੂੰ ਪੰਜਾ ਸਾਹਿਬ ਤੋਂ ਨਨਕਾਣਾ ਸਾਹਿਬ ਲਈ ਜਾਏਗਾ। ਸੋਲਾਂ ਨੂੰ ਦ- ਲੋਕਲ ਗੁਰਦੁਆਰਾ ਦਰਸ਼ਨ ਕਰਨਗੇ ਨਨਕਾਣਾ ਸਾਹਿਬ। ਸਤਾਰਾਂ ਨੂੰ ਫਿਰ ਲੋਕਲ ਅਤੇ ਵਾਪਸੀ ਨਨਕਾਣਾ ਸਾਹਿਬ ਕਰਨਗੇ ਅਤੇ ਅਠਾਰਾਂ ਨੂੰ ਸ੍ਰੀ ਅ, ਗੁਰਦੁਆਰਾ ਦਰਬਾਰ ਸਾਹਿਬ ਕਰਤਾਰਪੁਰ ਨੈਰੋਵਾਲ ਜਾਣਗੇ।
ਉੱਨੀ ਨੂੰ ਕ- ਦਰਬਾਰ ਸਾਹਿਬ ਕਰਤਾਰਪੁਰ ਰਹਿਣਗੇ ਤੇ ਵੀਹ ਤਰੀਕ ਨੂੰ ਲਾਹੌਰ ਲਈ ਗੁਰਦੁਆਰਾ ਰੋੜੀ ਸਾਹਿਬ ਰਾਹੀਂ, ਇੱਕੀ ਨੂੰ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਵਿਖੇ ਤੇ ਬਾਈ ਨੂੰ ਭਾਰਤ ਵਾਪਸ ਆਏਗਾ।
ਸੋ ਅ, ਸਿੱਖ ਸ਼ਰਧਾਲੂਆਂ ਦਾ ਜੱਥਾ ਪਾਕਿਸਤਾਨ ਜਾਣ ਲਈ ਤੇਰਾਂ ਤਰੀਕ ਨੂੰ ਤਿਆਰ ਹੈ। ਤੇਰਾਂ ਤਰੀਕ ਨੂੰ ਇਹ ਜੱਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਤੋਂ ਅ, ਇੱਥੋਂ ਰਵਾਨਾ ਹੋਏਗਾ। ਸਵੇਰੇ ਅੱਠ ਵਜੇ, ਸਾਢੇ ਅੱਠ ਵਜੇ ਦੇ ਅ, ਇਹ ਜੱਥਾ ਲੀਡਰ ਨੂੰ ਸਰੋਪਾ ਪਾ ਕੇ ਇੱਥੋਂ ਤੋਰਿਆ ਜਾਏਗਾ। ਸੋ ਇਹ ਜੱਥਾ ਜਿਹੜਾ ਹੈ ਸਿੱਖ ਸ਼ਰਧਾਲੂਆਂ ਦਾ ਜੱਥਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਜ ਪੰਦਰਾਂ ਸੌ ਪੱਚੀ ਸ਼ਰਧਾਲੂਆਂ ਦੇ ਪਾਸਪੋਰਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਾਕ ਅੰਬੈਸੀ ਤੋਂ ਭੇਜੇ ਸਨ, ਜਿਨ੍ਹਾਂ ਦੇ ਵਿੱਚੋਂ ਪੰਜ ਸੌ ਛਿਆਨਵੇਂ ਪਾਸਪੋਰਟਾਂ ਨੂੰ ਤੇ ਵੀਜ਼ਾ ਨਹੀਂ ਲੱਗਾ ਹੈ। ਤੇ ਸੋ ਹੁਣ ਨੌ ਸੌ ਉਨੱਤੀ ਮੈਂਬਰ ਜਿਹੜੇ ਨੇ ਇਹ ਪਾਸਪੋਰਟ ਉਹ ਪ੍ਰਵਾਨ ਹੋਏ ਨੇ, ਉਹਨਾਂ ਨੂੰ ਵੀਜ਼ਾ ਮਿਲ ਗਿਆ ਹੈ। ਸੋ ਨੌ ਸੌ ਉਨੱਤੀ ਯਾਤਰੂ ਇੱਥੋਂ ਪਾਕਿਸਤਾਨ ਲਈ ਜਾਣਗੇ, ਜਿਹੜਾ ਕਿ ਤੇਰਾਂ ਤਰੀਕ ਤੋਂ ਇੱਥੋਂ ਸ਼ੁ- ਜਾਣਗੇ ਔਰ ਬਾਈ ਤਰੀਕ ਨੂੰ ਵਾਪਸ ਅਹ, ਪ- ਅੰਮ੍ਰਿਤਸਰ ਪਰਤਣਗੇ। ਸੋ ਇਸ ਦੇ ਵਿੱਚ, ਇਸ ਯਾਤਰਾ ਦੇ ਵਿੱਚ ਪੈ- ਖਾਸ ਗੱਲ ਇਹ ਹੈਗੀ ਹੈ ਕਿ ਇਹ ਅੱਗੇ ਯਾਤਰਾ ਬਾਈ ਬੱਸਾਂ 'ਚ ਹੁੰਦੀ ਸੀਗੀ, ਬ- ਯਾਨੀ ਕਿ ਜਿਹੜੀ ਯਾ- ਪਾਕਿਸਤਾਨ ਵਾਲੇ ਪਾਸਿਓਂ ਜਿਹੜੇ ਯਾਤਰੂ ਸੀਗੇ ਵੱਖ-ਵੱਖ ਗੁਰਧਾਮਾਂ ਦੇ ਦਰਸ਼ਨ ਬਾਈ ਬੱਸ, ਯਾਨੀ ਕਿ ਬੱਸ ਰਾਹੀਂ ਕਰਦੇ ਸਨ। ਹੁਣ ਇਹ ਪਹਿਲੀ ਵਾਰ ਹੈ ਕਿ ਇਹਨਾਂ ਨੂੰ ਇਹ ਮੌਕਾ ਮਿਲਿਆ ਹੈ ਕਿ ਇਹ ਸਾਡੀ ਯਾਤਰਾ ਜਿਹੜੀ ਹੈ ਬਾਈ ਟ੍ਰੇਨ ਹੋਏਗੀ, ਯਾਨੀ ਕਿ ਵਾਹਗਾ ਬਾਰਡਰ ਪਾਕਿਸਤਾਨ ਵਾਲੇ ਪਾਸੇ ਤੋਂ ਟ੍ਰੇਨ ਤੇ ਬੈਠ ਕੇ ਯਾਤਰੂ ਹੁਣ ਬਾ- ਬਾਕੀ ਦੇ ਗੁਰਦੁਆਰਾ ਗੁਰਧਾਮਾਂ ਦੇ ਦਰਸ਼ਨ ਕਰਕੇ ਬਾਈ ਤਰੀਕ ਨੂੰ ਅੰਮ੍ਰਿਤਸਰ ਪਹੁੰਚ ਜਾਣਗੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, Amritsar.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।